ਪਿੰਡ ਦੇ ਉਸ ਪੁਰਾਣੇ ਘਰ 'ਚ ਹਰ ਰੋਜ਼ ਦੋ ਭਰਾ ਨਾਲ ਚੱਲਦੇ ਸੀ, ਪਰ ਦੋਵਾਂ ਦੀ ਦੁਨੀਆ ਅਲੱਗ ਸੀ। ਇੱਕ ਦਿਨ ਸੱਤ ਸਾਲ ਦਾ ਮਨੀਸ਼ ਤਿਆਰ ਹੋ ਕੇ ਬਹੁਤ ਹੀ ਸਾਫ਼ ਸੁਥਰੀ ਸਕੂਲ ਦੀ ਵਰਦੀ 'ਚ ਬ੍ਰਾਂਡਡ ਬੈਗ ਟੰਗ ਕੇ ਆਪਣੇ ਪਿਤਾ ਦੀ ਖਰੀਦੀ ਹੋਈ ਕਾਲੀ ਫੋਰਚੂਨਰ ਗੱਡੀ ਦਾ ਇੰਤਜ਼ਾਰ ਕਰਦਾ ਸੀ, ਤੇ ਦੂਜੇ ਪਾਸੇ ਉਸ ਦੀ ਹੀ ਉਮਰ ਦਾ ਵਿਸ਼ਾਲ, ਉਸ ਦਾ ਮਤਰੇਆ ਭਰਾ, ਆਪਣੀ ਸਸਤੀ ਕਾਪੀ ਤੇ ਟੁੱਟੇ ਹੋਏ ਸੈਂਡਲ ਪਾ ਕੇ ਇੱਕ ਜੰਗ ਲੱਗੀ ਹੋਈ ਸਾਈਕਲ ਨੂੰ ਧੱਕਾ ਦਿੰਦੇ ਹੋਏ ਸਕੂਲ ਵਿੱਚ ਜਾਣ ਦੀ ਤਿਆਰੀ ਕਰਦਾ। ਮਨੀਸ਼ ਨੂੰ ਉਸਦੀ ਮਾਂ ਰੇਖਾ ਆਪਣੇ ਹੱਥਾਂ ਦੇ ਨਾਲ ਰੋਟੀ ਖਵਾਉਂਦੀ ਸੀ, ਜੂਸ ਦਾ ਗਿਲਾਸ ਫੜਾਉਂਦੀ ਸੀ ਤੇ ਫਿਰ ਪਿਆਰ ਦੇ ਨਾਲ ਮੱਥਾ ਚੁੰਮ ਕੇ ਰਵਾਨਾ ਕਰਦੀ। ਉੱਥੇ ਹੀ ਵਿਸ਼ਾਲ ਆਪਣੀ ਮਾਂ ਦੇ ਜਾਣ ਤੋਂ ਬਾਅਦ ਉਸੀ ਘਰ 'ਚ ਇੱਕ ਕੋਨੇ ਦੇ ਵਿੱਚ ਪਲਿਆ ਵੱਡਾ ਹੋਇਆ, ਤੇ ਉਸ ਘਰ 'ਚ ਉਸ ਦਾ ਵਜੂਦ ਕਿਸੇ ਰਿਸ਼ਤੇਦਾਰ ਤੋਂ ਜ਼ਿਆਦਾ ਨਹੀਂ ਸੀ। ਪਿਤਾ ਰਕੇਸ਼ ਦੋਵਾਂ ਦਾ ਸੀ, ਪਰ ਵਿਵਹਾਰ ਜਿਵੇਂ ਇੱਕ ਦਾ ਹੋਵੇ। "ਤੇਰਾ ਧਿਆਨ ਪੜ੍ਹਾਈ ਤੇ ਨਹੀਂ ਹੈ," ਵਿਸ਼ਾਲ ਨੂੰ ਰਕੇਸ਼ ਅਕਸਰ ਕਿਹਾ ਕਰਦਾ। "ਮਨੀਸ਼ ਨੂੰ ਦੇਖ, ਕਿੰਨਾ ਹੁਸ਼ਿਆਰ ਹੈ, ਤੂੰ ਤਾਂ ਕਦੇ ਕੁਝ ਬਣ ਹੀ ਨਹੀਂ ਸਕਦਾ।" ਵਿਸ਼ਾਲ ਬਸ ਚੁੱਪਚਾਪ ਸੁਣ ਲੈਂਦਾ, ਨਾ ਕੋਈ ਜਵਾਬ ਦਿੰਦਾ ਤੇ ਨਾ ਹੀ ਕੋਈ ਮੂੰਹ ਉੱਤੇ ਕਰਦਾ। ਉਹ ਜਾਣਦਾ ਸੀ ਕਿ ਉਹ ਘਰ ਉਸ ਦਾ ਨਹੀਂ ਹੈ, ਪਰ ਸੁਪਨੇ ਉਹ ਉਸ ਦੇ ਆਪਣੇ ਸੀ। ਵਿਸ਼ਾਲ ਸਕੂਲ ਤੋਂ ਬਾਅਦ ਟਿਊਸ਼ਨ ਜਾਂਦਾ, ਘਰ ਵਿੱਚ ਕੋਚਿੰਗ ਟੀਚਰ ਆਉਂਦਾ। ਉੱਥੇ ਹੀ ਵਿਸ਼ਾਲ ਸਕੂਲ ਤੋਂ ਬਾਅਦ ਨੇੜੇ ਹੀ ਚਾਹ ਦੀ ਰੇਹੜੀ ਤੇ ਕੱਪ ਧੋਂਦਾ, ਕੁਝ ਪੈਸੇ ਇਕੱਠੇ ਕਰਦਾ ਤਾਂ ਜੋ ਉਹ ਕਿਤਾਬਾਂ ਖਰੀਦ ਸਕੇ। ਰਾਤ ਨੂੰ ਜਦੋਂ ਸਾਰੇ ਸੋ ਜਾਂਦੇ, ਉਹ ਉਦੋਂ ਪੜ੍ਹਾਈ ਕਰਦਾ। ਪੁਰਾਣੀਆਂ ਕਿਤਾਬਾਂ, ਟੁੱਟਿਆ ਹੋਇਆ ਪੈਨ ਤੇ ਇੱਕ ਬਲਦੀ ਹੋਈ ਮਾਚਿਸ ਦੀ ਤੀਲੀ ਜਿਹੀ ਉਮੀਦ। ਇੱਕ ਦਿਨ ਕੜਾਕੇ ਦੀ ਠੰਡ 'ਚ ਜਦੋਂ ਮਨੀਸ਼ ਆਪਣੇ ਗਰਮ ਜੈਕਟ ਪਾ ਕੇ ਕਾਰ 'ਚ ਬੈਠਿਆ, ਵਿਸ਼ਾਲ ਨੂੰ ਦੇਖਿਆ ਜੋ ਸਾਈਕਲ ਤੇ ਪੈਡਲ ਤੇ ਪੈਰ ਰੱਖਣ ਦੀ ਕੋਸ਼ਿਸ਼ ਕਰ ਰਿਹਾ ਸੀ, ਨੰਗੇ ਪੈਰ ਤੇ ਲਾਲੀ ਆਈ ਹੋਈ। ਰੇਖਾ ਹੱਸਦੇ ਹੋਏ ਬੋਲੀ, "ਕਦੇ-ਕਦੇ ਲੱਗਦਾ ਹੈ ਪਰਮਾਤਮਾ ਨੇ ਇਸ ਘਰ ਦੇ ਵਿੱਚ ਫ੍ਰੀ ਦਾ ਬੋਝ ਵੀ ਭੇਜਿਆ ਹੋਇਆ ਹੈ।" ਤੇ ਰਕੇਸ਼ ਨੇ ਹੱਸਦੇ ਹੋਏ ਕਿਹਾ ਕਿ ਚਲੋ ਘੱਟੋ-ਘੱਟ ਝਾੜੂ ਪੋਚੇ ਦਾ ਕੰਮ ਤਾਂ ਕਰ ਲੈਂਦਾ ਹੈ। ਵਿਸ਼ਾਲ ਨੇ ਕੁਝ ਨਹੀਂ ਕਿਹਾ, ਉਸਨੇ ਬਸ ਆਪਣੀ ਸਾਈਕਲ ਚੁੱਕੀ ਤੇ ਠੰਡੀ ਹਵਾਵਾਂ ਨੂੰ ਚੀਰਦੇ ਹੋਏ ਸਕੂਲ ਵੱਲ ਨੂੰ ਨਿਕਲ ਗਿਆ। ਸਾਲ ਬੀਤਦੇ ਗਏ, ਮਨੀਸ਼ ਹੁਣ ਕਾਲਜ ਵਿੱਚ ਸੀ। ਪੜ੍ਹਾਈ ਲਈ ਜ਼ੀਰੋ ਤੇ ਪੈਸੇ ਖਰਚ ਕਰਨ 'ਚ ਅੱਗੇ। ਵਿਸ਼ਾਲ ਨੇ ਸਕਾਲਰਸ਼ਿਪ ਦੇ ਦਮ ਤੇ ਅੱਗੇ ਦੀ ਪੜ੍ਹਾਈ ਕੀਤੀ। ਉਹ ਪੜ੍ਹਦਾ ਰਿਹਾ, ਸੰਘਰਸ਼ ਕਰਦਾ ਰਿਹਾ, ਬਿਨਾਂ ਸ਼ਿਕਾਇਤ ਤੋਂ। ਕਦੇ ਕਿਤਾਬਾਂ ਉਧਾਰ ਲੈ ਕੇ ਪੜ੍ਹਦਾ, ਕਦੇ ਸਟੇਸ਼ਨ ਤੇ ਬੈਠ ਕੇ ਕੋਚਿੰਗ ਨੋਟਸ ਬਣਾਉਂਦਾ। ਕਦੇ ਵੀ ਕਿਸੇ ਤੋਂ ਕੁਝ ਨਹੀਂ ਮੰਗਿਆ, ਸਿਰਫ ਆਪਣੀ ਮਿਹਨਤ ਨਾਲ ਦੋਸਤੀ ਕੀਤੀ। ਪਿੰਡ ਵਾਲਿਆਂ ਨੂੰ ਹੁਣ ਵੀ ਇਹੀ ਲੱਗਦਾ ਸੀ, ਮਤਰੇਆ ਕਿੱਥੇ ਜਾਵੇਗਾ, ਮਨੀਸ਼ ਹੀ ਅੱਗੇ ਜਾਵੇਗਾ। ਪਰ ਕੋਈ ਨਹੀਂ ਜਾਣਦਾ ਸੀ ਕਿ ਵਿਸ਼ਾਲ ਹਰ ਉਸ ਤਾਨੇ ਨੂੰ ਆਪਣੀ ਖੁਰਾਕ ਬਣਾ ਰਿਹਾ ਸੀ। ਹੁਣ ਕਹਾਣੀ ਉਸ ਮੋੜ ਤੇ ਆਉਣ ਵਾਲੀ ਸੀ ਜਿੱਥੇ ਕਿਸਮਤ ਨੂੰ ਵੀ ਚੁੱਪ ਹੋਣਾ ਪਿਆ। ਇੱਕ ਵੱਡਾ ਸਰਕਾਰੀ ਫੈਸਟੀਵਲ ਹੋਣ ਵਾਲਾ ਸੀ, ਯੂਥ ਆਈਕਨ ਆਫ ਇੰਡੀਆ ਪੁਰਸਕਾਰ ਸਮਾਰੋਹ। ਪੂਰੇ ਦੇਸ਼ ਦੇ ਵਿੱਚ ਚੁਣੇ ਹੋਏ ਕੁਝ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਜਾਣਾ ਸੀ। ਉਸ ਫੈਸਟੀਵਲ 'ਚ ਦੇਸ਼ ਦੇ ਵੱਡੇ ਬਿਜ਼ਨਸਮੈਨ, ਆਈ ਏ ਐਸ ਅਧਿਕਾਰੀ ਤੇ ਮੰਤਰੀ ਵਗੈਰਾ ਸ਼ਾਮਲ ਹੋਣ ਵਾਲੇ ਸੀ।
ਪਿੰਡ ਦੇ ਹੀ ਕਿਸੇ ਵਿਅਕਤੀ ਦਾ ਨਾਮ ਉਸ ਲਿਸਟ ਦੇ ਵਿੱਚ ਆਇਆ ਸੀ। ਮੀਡੀਆ 'ਚ ਚਰਚਾ ਸੀ। ਪਿੰਡ ਦੇ ਲੋਕ ਉੱਥੇ ਜਿਹੜੇ ਮੇਨ ਹੈੱਡ ਸੀ, ਉਹਦੇ ਕੋਲੋਂ ਪੁੱਛ ਰਹੇ ਸੀ, ਕੌਣ ਹੈ ਇਹ? ਤੇ ਜਿਵੇਂ ਹੀ ਫਿਰ ਟੀਵੀ ਤੇ ਫੋਟੋ ਆਈ, ਰੇਖਾ ਤੇ ਰਕੇਸ਼ ਦੀਆਂ ਅੱਖਾਂ ਖੁੱਲੀ ਦੀਆਂ ਖੁੱਲੀਆਂ ਰਹਿ ਗਈਆਂ। ਸਟੇਜ ਤੇ ਜੋ ਖੜਿਆ ਸੀ ਉਹ ਵਿਸ਼ਾਲ ਸੀ। ਸਮਾਰੋਹ ਰਾਜਧਾਨੀ ਦਿੱਲੀ ਕਰਵਾਇਆ ਗਿਆ ਸੀ। ਬਹੁਤ ਵੱਡਾ ਹਾਲ, ਚਮਕਦਾਰ ਲਾਈਟਾਂ, ਕੈਮਰੇ ਦੀਆਂ ਫਲੈਸ਼ਾਂ ਤੇ ਮੀਡੀਆ ਦਾ ਰੌਲਾ ਰੱਪਾ। ਸਟੇਜ ਦੇ ਉੱਤੇ ਇੱਕ ਤੋਂ ਬਾਅਦ ਇੱਕ ਨਾਂ ਦੀ ਅਨਾਉਂਸਮੈਂਟ ਹੋ ਰਹੀ ਸੀ ਤੇ ਉੱਥੇ ਖੜਦੇ ਸਾਰ ਹੀ ਜਨਤਾ ਤਾੜੀਆਂ ਦੇ ਨਾਲ ਸਵਾਗਤ ਕਰ ਰਹੀ ਸੀ। ਫਿਰ ਐਂਕਰ ਦੀ ਆਵਾਜ਼ ਗੂੰਜੀ, ਤੇ ਹੁਣ ਇਸ ਸਾਲ ਦਾ ਸਭ ਤੋਂ ਵੱਡਾ ਇਨਾਮ ਯੂਥ ਆਈਕਨ ਆਫ ਇੰਡੀਆ ਜਿੱਤਣ ਜਾ ਰਿਹਾ ਹੈ ਉਸ ਵਿਅਕਤੀ ਨੂੰ ਜਿਸ ਨੇ ਸੰਘਰਸ਼ ਨੂੰ ਸਾਧਨਾ ਬਣਾ ਲਿਆ, ਜਿਸ ਨੇ ਗਰੀਬੀ, ਭੇਦਭਾਵ, ਅਪਮਾਨ ਦੇ ਵਿੱਚ ਵੀ ਹਾਰ ਨਹੀਂ ਮੰਨੀ। ਪਲੀਜ਼ welcome I I A S ਅਧਿਕਾਰੀ ਸ਼੍ਰੀ ਵਿਸ਼ਾਲ ਵਰਮਾ। ਪੂਰਾ ਹੋਲ ਤਾੜੀਆਂ ਦੇ ਨਾਲ ਗੂੰਜ ਗਿਆ। ਕਾਲੇ ਰੰਗ ਦੇ ਸੂਟ 'ਚ ਆਤਮ ਵਿਸ਼ਵਾਸ ਦੇ ਭਰੇ ਹੋਏ ਚਿਹਰੇ, ਸ਼ਾਂਤ ਸਮਾਈਲ ਦੇ ਨਾਲ ਜਦੋਂ ਵਿਸ਼ਾਲ ਸਟੇਜ ਤੇ ਚੜ੍ਹਿਆ, ਕੈਮਰੇ ਤੇ ਲੋਕਾਂ ਦੀਆਂ ਨਜ਼ਰਾਂ ਦਾ ਸਾਰਾ ਖਿੱਚ ਦਾ ਕੇਂਦਰ ਉਹੀ ਬਣ ਗਿਆ। ਉਹ ਉਹੀ ਵਿਸ਼ਾਲ ਸੀ ਜਿਸ ਨੂੰ ਉਸਦੇ ਪਿਤਾ ਕਦੇ ਕਹਿੰਦੇ ਸੀ ਕਿ ਤੇਰਾ ਕੁਝ ਨਹੀਂ ਹੋਣਾ, ਜਿਸ ਨੇ ਬਚਪਨ 'ਚ ਲੋਕਾਂ ਦੇ ਪੁਰਾਣੇ ਸਿੱਟੇ ਹੋਏ ਸੈਂਡਲ ਪਾ ਕੇ ਸਕੂਲ ਜਾਂਦਾ ਸੀ। ਹੁਣ ਉਹ ਖੁਦ ਨਵੇਂ ਬੂਟ ਪਾਏ ਹੋਏ ਸਟੇਜ ਤੇ ਖੜਿਆ ਸੀ। ਮਨੀਸ਼, ਰੇਖਾ ਤੇ ਰਕੇਸ਼ ਟੀਵੀ ਦੇ ਸਾਹਮਣੇ ਚੁੱਪਚਾਪ ਖੜੇ ਸੀ। ਕੋਈ ਕੁਝ ਵੀ ਨਹੀਂ ਬੋਲ ਰਿਹਾ ਸੀ। ਰੇਖਾ ਨੂੰ ਆਪਣੀਆਂ ਅੱਖਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਰਕੇਸ਼ ਦੀਆਂ ਅੱਖਾਂ ਝੁਕੀਆਂ ਹੋਈਆਂ ਸੀ ਤੇ ਮਨੀਸ਼ ਦਾ ਮੂੰਹ ਖੁੱਲ੍ਹਾ ਰਹਿ ਗਿਆ ਸੀ। ਕਦੇ ਜਿਨ੍ਹਾਂ ਨੇ ਉਸ ਨੂੰ ਬੋਝ ਸਮਝਿਆ ਸੀ, ਉਹੀ ਅੱਜ ਦੇਸ਼ ਦੀ ਸਭ ਤੋਂ ਵੱਡੀ ਸਟੇਜ ਤੇ ਸੀ। ਸਟੇਜ ਤੇ ਆਏ ਹੋਏ ਕਈ ਮੰਤਰੀ ਤੇ ਕਰੋੜਪਤੀ ਨੇ ਵਿਸ਼ਾਲ ਦੇ ਸੰਘਰਸ਼ ਦੀ ਸ਼ਲਾਘਾ ਕੀਤੀ। ਇੱਕ ਇੰਟਰਵਿਊ 'ਚ ਜਦੋਂ ਕਿਸੇ ਪੱਤਰਕਾਰ ਨੇ ਪੁੱਛਿਆ, ਤੁਸੀਂ ਇੰਨੀਆਂ ਮੁਸ਼ਕਲਾਂ ਦੇ ਵਿੱਚ ਰਹਿੰਦੇ ਹੋਏ ਇਹ ਸਭ ਕੁਝ ਕਿਵੇਂ ਪ੍ਰਾਪਤ ਕੀਤਾ? ਤਾਂ ਵਿਸ਼ਾਲ ਨੇ ਹੱਸਦੇ ਹੋਏ ਕਿਹਾ, ਮੈਂ ਕਦੇ ਕਿਸੇ ਨੂੰ ਸਵਾਲ ਨਹੀਂ ਕੀਤਾ, ਬਸ ਆਪਣੇ ਆਪ ਨਾਲ ਇੱਕ ਵਾਅਦਾ ਕੀਤਾ ਸੀ, ਚੁੱਪਚਾਪ ਚੱਲਾਂਗਾ, ਪਰ ਜਦੋਂ ਚੱਲਾਂਗਾ ਤਾਂ ਦੁਨੀਆ ਦੇਖੇਗੀ। ਪੂਰਾ ਹੋਲ ਫਿਰ ਤਾੜੀਆਂ ਦੇ ਨਾਲ ਗੂੰਜ ਗਿਆ। ਫੈਸਟੀਵਲ ਖਤਮ ਹੋਣ ਤੋਂ ਬਾਅਦ ਜਦੋਂ ਲੋਕ ਮਿਲ ਰਹੇ ਸੀ, ਉਦੋਂ ਹੀ ਸੁਰੱਖਿਆ ਘੇਰੇ 'ਚ ਇੱਕ ਹਲਚਲ ਹੋਈ। ਦਰਵਾਜ਼ੇ ਤੋਂ ਤਿੰਨ ਲੋਕ ਹੌਲੀ-ਹੌਲੀ ਅੰਦਰ ਆ ਰਹੇ ਸੀ, ਰਕੇਸ਼, ਰੇਖਾ ਤੇ ਮਨੀਸ਼। ਰਕੇਸ਼ ਦੀ ਚਾਲ ਹੌਲੀ ਸੀ, ਗਰਦਨ ਸ਼ਰਮ ਦੇ ਨਾਲ ਝੁਕੀ ਹੋਈ। ਰੇਖਾ ਦੀਆਂ ਅੱਖਾਂ 'ਚ ਪਛਤਾਵਾ ਸਾਫ਼ ਦਿਸ ਰਿਹਾ ਸੀ, ਪਰ ਹੁਣ ਕੁਝ ਕਹਿਣ ਦੀ ਹਿੰਮਤ ਨਹੀਂ ਹੋ ਰਹੀ ਸੀ। ਮਨੀਸ਼, ਜਿਹੜਾ ਕਦੇ ਕਾਰ ਤੇ ਬ੍ਰਾਂਡਡ ਕੱਪੜਿਆਂ ਦਾ ਰਾਜਾ ਸੀ, ਹੁਣ ਆਪਣੇ ਮਤਰੇਏ ਭਰਾ ਨੂੰ ਸੂਟ ਬੂਟ ਵਿੱਚ ਦੇਖ ਕੇ ਜਿਵੇਂ ਆਪਣੇ ਆਪ ਨੂੰ ਛੋਟਾ ਮਹਿਸੂਸ ਕਰ ਰਿਹਾ ਸੀ। ਵਿਸ਼ਾਲ ਨੇ ਦੂਰ ਤੋਂ ਹੀ ਉਹਨਾਂ ਨੂੰ ਦੇਖ ਲਿਆ। ਕੁਝ ਪਲ ਲਈ ਤਾਂ ਉਸਦੇ ਸਾਹ ਰੁਕ ਗਏ। ਬਚਪਨ ਦੀਆਂ ਸਾਰੀਆਂ ਯਾਦਾਂ ਕਿਸੇ ਫਿਲਮ ਦੀ ਤਰ੍ਹਾਂ ਅੱਖਾਂ ਦੇ ਅੱਗੇ ਘੁੰਮਣ ਲੱਗੀਆਂ। ਉਹ ਟੁੱਟੀ ਹੋਈ ਸਾਈਕਲ, ਉਹ ਤਾਨਿਆਂ ਦੇ ਨਾਲ ਭਰੀ ਹੋਈ ਰਾਹ, ਚਾਹ ਦੀ ਦੁਕਾਨ, ਨੰਗੇ ਪੈਰਾਂ ਦੀ ਠੰਡ ਤੇ ਚੁੱਪਚਾਪ ਰੋਂਦੀ ਹੋਈਆਂ ਰਾਤਾਂ। ਪਰ ਫਿਰ ਵੀ ਉਸਦੇ ਦਿਲ ਦੇ ਵਿੱਚ ਨਫ਼ਰਤ ਨਹੀਂ ਸੀ, ਬਲਕਿ ਇੱਕ ਸ਼ਾਂਤ ਮਜ਼ਬੂਤ ਮੁਸਕਾਨ ਸੀ। ਉਹ ਸਟੇਜ ਤੋਂ ਨੀਚੇ ਉਤਰਿਆ। ਲੋਕਾਂ ਨੇ ਸੋਚਿਆ ਕਿ ਸ਼ਾਇਦ ਹੁਣ ਇਹ ਉਹਨਾਂ ਨੂੰ ਨਜ਼ਰਅੰਦਾਜ਼ ਕਰ ਦੇਵੇਗਾ, ਪਰ ਨਹੀਂ। ਵਿਸ਼ਾਲ ਹੌਲੀ-ਹੌਲੀ ਚੱਲਿਆ ਤੇ ਜਾ ਕੇ ਆਪਣੇ ਪਿਤਾ ਰਕੇਸ਼ ਦੇ ਸਾਹਮਣੇ ਰੁਕ ਗਿਆ।
ਉਸਨੇ ਕੁਝ ਨਹੀਂ ਕਿਹਾ, ਬਸ ਝੁਕਿਆ ਤੇ ਪੈਰਾਂ ਨੂੰ ਹੱਥ ਲਾਇਆ। ਰਕੇਸ਼ ਕੰਬ ਗਿਆ। "ਮਾਫ਼ ਕਰ ਦੇ ਪੁੱਤ, ਮੈਂ ਤੈਨੂੰ ਕਦੇ ਆਪਣਾ ਮੰਨਿਆ ਹੀ ਨਹੀਂ, ਪਰ ਅੱਜ ਤੂੰ ਮੈਨੂੰ ਸ਼ਰਮਿੰਦਾ ਕਰ ਦਿੱਤਾ।" ਰੇਖਾ ਦੀਆਂ ਅੱਖਾਂ 'ਚੋਂ ਹੰਝੂ ਆਉਣ ਲੱਗੇ। "ਅਸੀਂ ਕਦੇ ਵੀ ਤੈਨੂੰ ਉਹ ਨਹੀਂ ਦਿੱਤਾ ਜਿਹੜਾ ਤੈਨੂੰ ਕਦੇ ਮਿਲਣਾ ਚਾਹੀਦਾ ਸੀ, ਪਰ ਫਿਰ ਵੀ ਤੂੰ ਸਾਨੂੰ ਸਾਰਾ ਕੁਝ ਦੇ ਦਿੱਤਾ।" ਵਿਸ਼ਾਲ ਨੇ ਸਿਰ ਉੱਤੇ ਕਰਕੇ ਕਿਹਾ, "ਤੁਸੀਂ ਜੋ ਨਹੀਂ ਦਿੱਤਾ, ਉਹ ਮੇਰੀ ਤਾਕਤ ਬਣਿਆ। ਮੈਂ ਟੁੱਟ ਸਕਦਾ ਸੀ, ਪਰ ਮੈਂ ਖੁਦ ਨੂੰ ਮਜ਼ਬੂਤ ਕੀਤਾ। ਤੁਸੀਂ ਮੈਨੂੰ ਭੁਲਾਇਆ, ਪਰ ਮੈਂ ਤੁਹਾਨੂੰ ਮਾਫ਼ ਨਹੀਂ ਕਰਾਂਗਾ, ਕਿਉਂਕਿ ਮੈਂ ਕਦੇ ਗੁੱਸਾ ਕੀਤਾ ਹੀ ਨਹੀਂ।" ਪੂਰਾ ਹਾਲ ਚੁੱਪ ਸੀ, ਸਿਰਫ ਅੱਖਾਂ ਦੇ ਵਿੱਚੋਂ ਧਰਤੀ ਤੇ ਡਿੱਗਦੇ ਹੋਏ ਹੰਝੂਆਂ ਦੀ ਨਮੀ ਸੀ। ਫੈਸਟੀਵਲ ਹੁਣ ਆਪਣੀ ਸਮਾਪਤੀ ਦੇ ਵੱਲ ਜਾ ਰਿਹਾ ਸੀ, ਪਰ ਉੱਥੇ ਦੇ ਪ੍ਰਬੰਧਕਾਂ ਨੇ ਜਦੋਂ ਦੇਖਿਆ ਮੀਡੀਆ ਦੇ ਲੋਕ ਤੇ ਦੇਸ਼ ਭਰ ਚੋਂ ਆਏ ਲੋਕ ਹੁਣ ਵੀ ਸਟੇਜ ਦੇ ਵੱਲ ਨਜ਼ਰਾਂ ਗੱਡ ਕੇ ਬੈਠੇ ਨੇ, ਤਾਂ ਉਹਨਾਂ ਨੇ ਸਟੇਜ ਪ੍ਰਬੰਧਕਾਂ ਨੂੰ ਕਿਹਾ, ਜੇਕਰ ਵਿਸ਼ਾਲ ਜੀ ਚਾਹੁੰਦੇ ਨੇ ਤੇ ਇੱਕ ਆਖਰੀ ਸਪੀਚ ਦੇਸ਼ ਦੇ ਵਿਦਿਆਰਥੀਆਂ ਦੇ ਲਈ ਦੇਣ। ਵਿਸ਼ਾਲ ਥੋੜ੍ਹੀ ਦੇਰ ਚੁੱਪ ਰਿਹਾ, ਫਿਰ ਮਾਈਕ ਦੇ ਵੱਲ ਗਿਆ। ਸਟੇਜ ਤੇ ਖੜੇ ਹੋਏ ਉਸ ਵਿਅਕਤੀ ਦੇ ਵਿੱਚ ਨਾ ਘਮੰਡ ਸੀ, ਨਾ ਬਦਲਾ, ਬਸ ਇੱਕ ਸ਼ਾਂਤੀ ਸੀ ਜਿਹੜੀ ਇੱਕ ਲੰਬੀ ਲੜਾਈ ਜਿੱਤਣ ਤੋਂ ਬਾਅਦ ਮਿਲਦੀ ਹੈ। ਉਸ ਨੇ ਮਾਈਕ ਫੜਿਆ ਤੇ ਇੱਕ ਲੰਬਾ ਸਾਹ ਲਿਆ। "ਮੈਂ ਕਿਸਮਤ ਵਾਲਾ ਹਾਂ ਜਿਹੜਾ ਕਿ ਮੈਨੂੰ ਅੱਜ ਇੰਨਾ ਪਿਆਰ ਮਿਲਿਆ, ਪਰ ਇਹ ਜਿੱਤ ਮੇਰੀ ਨਹੀਂ ਹੈ, ਇਹ ਹਾਰ ਉਸ ਬੱਚੇ ਦੀ ਹੈ ਜਿਸ ਨੂੰ ਕਦੇ ਉਸਦੇ ਹੀ ਘਰ 'ਚ ਮਤਰੇਆ ਬਣਾ ਕੇ ਰੱਖ ਦਿੱਤਾ ਗਿਆ ਹੋਵੇ। ਪੂਰਾ ਹਾਲ ਹੁਣ ਸੁੰਨ ਸੀ। ਮੈਂ ਇੱਕ ਅਜਿਹਾ ਬੱਚਾ ਸੀ ਜਿਸ ਨੂੰ ਉਸਦੇ ਆਪਣੇ ਹੀ ਘਰ 'ਚ ਦੂਜੇ ਦਰਜੇ ਦਾ ਦਰਜਾ ਦਿੱਤਾ ਗਿਆ। ਮੇਰੇ ਨਾਲ ਕੋਈ ਵੀ ਅਨਿਆਏ ਨਹੀਂ ਹੋਇਆ, ਸਿਰਫ ਮੈਨੂੰ ਨਜ਼ਰਅੰਦਾਜ਼ ਕੀਤਾ ਗਿਆ। ਤੇ ਕਦੇ-ਕਦੇ ਸਭ ਤੋਂ ਵੱਧ ਤਕਲੀਫ ਉਹੀ ਹੁੰਦੀ ਹੈ ਜਦੋਂ ਤੁਹਾਨੂੰ ਦੇਖ ਕੇ ਵੀ ਲੋਕ ਨਜ਼ਰਅੰਦਾਜ਼ ਕਰਦੇ ਨੇ। ਉਸ ਦੀ ਆਵਾਜ਼ ਕੰਬ ਰਹੀ ਸੀ, ਪਰ ਸ਼ਬਦ ਤਲਵਾਰ ਦੀ ਤਰ੍ਹਾਂ ਸਿੱਧੇ ਦਿਲ ਦੇ ਵਿੱਚ ਉਤਰ ਰਹੇ ਸੀ। ਮੇਰੇ ਕੋਲ ਨਵੀਆਂ ਕਿਤਾਬਾਂ ਨਹੀਂ ਸੀ, ਪਰ ਮੇਰੇ ਅੰਦਰ ਸਿੱਖਣ ਦੀ ਅੱਗ ਸੀ। ਮੇਰੇ ਕੋਲ ਗਰਮ ਕੱਪੜੇ ਨਹੀਂ ਸੀ, ਪਰ ਮੇਰੀ ਹਿੰਮਤ ਮੈਨੂੰ ਠੰਡ ਤੋਂ ਬਚਾਉਂਦੀ ਸੀ। ਮੈਂ ਹਰ ਤਾਨੇ, ਹਰ ਚੁੱਪ, ਹਰ ਬੇਇੱਜ਼ਤੀ ਨੂੰ ਆਪਣੇ ਸੁਪਨੇ ਦੀ ਪੌੜੀ ਬਣਾ ਲਿਆ। ਹੁਣ ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਸੀ, ਪਰ ਉਹ ਹੱਸ ਰਿਹਾ ਸੀ। ਅੱਜ ਜਿਹੜੇ ਮੇਰੇ ਕੋਲ ਆ ਕੇ ਮਾਫੀ ਮੰਗ ਰਹੇ ਨੇ, ਮੈਂ ਉਹਨਾਂ ਨੂੰ ਕੁਝ ਨਹੀਂ ਕਹਾਂਗਾ, ਕਿਉਂਕਿ ਮੈਂ ਉਹਨਾਂ ਨੂੰ ਕੋਈ ਵੀ ਦੋਸ਼ ਨਹੀਂ ਦਿੰਦਾ। ਉਹ ਖੁਦ ਟੁੱਟੀ ਹੋਈ ਸੋਚ ਦੇ ਸ਼ਿਕਾਰ ਸੀ। ਪਰ ਅੱਜ ਜੇ ਮੈਂ ਇੱਥੇ ਖੜਿਆ ਹਾਂ, ਇਹ ਸਾਬਿਤ ਕਰਨ ਦੇ ਲਈ ਕਿ ਕਿਸੇ ਬੱਚੇ ਦੀ ਕਾਬਲੀਅਤ ਉਸਦੇ ਖੂਨ ਤੋਂ ਨਹੀਂ, ਉਸਦੀ ਸੋਚ ਤੇ ਸੰਘਰਸ਼ ਤੋਂ ਹੀ ਤੈਅ ਹੁੰਦੀ ਹੈ। ਤਾੜੀਆਂ ਗੂੰਜਣ ਲੱਗੀਆਂ, ਪਰ ਇਸ ਵਾਰ ਉਹ ਤਾੜੀਆਂ ਦੀ ਆਵਾਜ਼ ਨਹੀਂ ਸੀ। ਉਹ ਹਰ ਇੱਕ ਉਸ ਬੱਚੇ ਦੀ ਆਵਾਜ਼ ਸੀ ਜਿਸ ਨੂੰ ਕਦੇ ਕਮਜ਼ੋਰ ਸਮਝਿਆ ਗਿਆ ਸੀ। ਉੱਥੇ ਹੀ ਇੱਕ ਖੂੰਜੇ ਦੇ ਵਿੱਚ ਰਕੇਸ਼ ਦੇ ਹੰਝੂ ਰੁਕ ਨਹੀਂ ਰਹੇ ਸੀ। ਉਸ ਨੂੰ ਉਹ ਹਰ ਇੱਕ ਗੱਲ ਯਾਦ ਆ ਰਹੀ ਸੀ ਜਿਹੜੀ ਉਸਨੇ ਕਦੇ ਵਿਸ਼ਾਲ ਨੂੰ ਕਹੀ ਸੀ, ਤੂੰ ਕਦੇ ਕੁਝ ਨਹੀਂ ਕਰ ਸਕੇਂਗਾ, ਤੂੰ ਬੋਝ ਹੈ। ਹੁਣ ਉਸ ਨੂੰ ਆਪਣੇ ਹੀ ਬੋਲੇ ਹੋਏ ਬੋਲ ਚਪੇੜ ਦੀ ਤਰ੍ਹਾਂ ਵੱਜ ਰਹੇ ਸੀ। ਰੇਖਾ ਬੁਰੀ ਤਰ੍ਹਾਂ ਰੋ ਰਹੀ ਸੀ। ਉਹ ਉਹੀ ਰੇਖਾ ਸੀ ਜਿਹੜੀ ਕਦੇ ਕਹਿੰਦੀ ਸੀ, ਇੱਕ ਹੀ ਘਰ ਦੇ ਵਿੱਚ ਰਹਿੰਦੇ ਹੋ ਪਰ ਫਰਕ ਸਾਫ਼ ਦਿਸਦਾ ਹੈ। ਮਨੀਸ਼ 'ਚ ਜਜ਼ਬਾ ਹੈ, ਵਿਸ਼ਾਲ 'ਚ ਨਹੀਂ।
ਅੱਜ ਉਸ ਨੂੰ ਸਮਝ ਆਇਆ ਕਿ ਜਜ਼ਬਾ ਰੌਲਾ ਨਹੀਂ ਪਾਉਂਦਾ, ਉਹ ਚੁੱਪਚਾਪ ਰਾਸਤਾ ਬਣਾਉਂਦਾ ਹੈ। ਮਨੀਸ਼, ਜਿਹੜਾ ਹੁਣ ਚੁੱਪਚਾਪ ਬੈਠਿਆ ਸੀ, ਪਹਿਲੀ ਵਾਰ ਉੱਠਿਆ ਤੇ ਵਿਸ਼ਾਲ ਦੇ ਕੋਲ ਗਿਆ। ਉਸ ਨੇ ਹੱਥ ਜੋੜ ਕੇ ਕਿਹਾ, "ਭਰਾ, ਤੂੰ ਸੱਚ ਵਿੱਚ ਹੀ ਵੱਡਾ ਹੋ ਗਿਆ ਤੇ ਅਸੀਂ ਬਹੁਤ ਛੋਟੇ ਰਹਿ ਗਏ।" ਵਿਸ਼ਾਲ ਨੇ ਉਸ ਦੇ ਮੋਢਿਆਂ ਤੇ ਹੱਥ ਰੱਖ ਕੇ ਕਿਹਾ, "ਤੂੰ ਉਦੋਂ ਛੋਟਾ ਨਹੀਂ ਸੀ, ਬਸ ਸਮਝ ਤੋਂ ਦੂਰ ਸੀ। ਜੇਕਰ ਅੱਜ ਤੂੰ ਸਮਝ ਗਿਆ ਤਾਂ ਤੂੰ ਵੀ ਵੱਡਾ ਹੀ ਹੈ।" ਪ੍ਰੋਗਰਾਮ ਤੋਂ ਬਾਅਦ ਜਦੋਂ ਸਾਰੇ ਜਾਣ ਲੱਗੇ ਤਾਂ ਉਦੋਂ ਇੱਕ ਛੋਟਾ ਜਿਹਾ ਬੱਚਾ ਸਟੇਜ ਦੇ ਕੋਲ ਆਇਆ। ਉਸਨੇ ਵੀ ਵਿਸ਼ਾਲ ਨੂੰ ਪੁੱਛਿਆ ਕਿ ਸਰ, ਸੱਚ ਵਿੱਚ ਹੀ ਕਦੇ ਤੁਸੀਂ ਸਾਈਕਲ ਤੇ ਸਕੂਲ ਜਾਂਦੇ ਸੀ? ਵਿਸ਼ਾਲ ਨੇ ਮੁਸਕਰਾਉਂਦੇ ਹੋਏ ਜਵਾਬ ਦਿੱਤਾ, "ਹਾਂ ਪੁੱਤ, ਕਦੇ ਸਾਈਕਲ ਵੀ ਨਹੀਂ ਸੀ, ਕਦੇ ਨੰਗੇ ਪੈਰ ਵੀ ਗਿਆ ਹਾਂ।" ਬੱਚਾ ਬੋਲਿਆ, "ਤਾਂ ਫਿਰ ਤੁਸੀਂ ਇੰਨੇ ਵੱਡੇ ਕਿਵੇਂ ਬਣ ਗਏ?" ਵਿਸ਼ਾਲ ਨੇ ਝੁਕ ਕੇ ਕਿਹਾ, "ਮੈਂ ਕਦੇ ਦੂਜਿਆਂ ਤੋਂ ਅੱਗੇ ਨਹੀਂ ਭੱਜਿਆ ਪੁੱਤ, ਮੈਂ ਖੁਦ ਤੋਂ ਹੀ ਅੱਗੇ ਵਧਣਾ ਸਿੱਖਿਆ।" ਅਗਲੇ ਦਿਨ ਦੀਆਂ ਅਖਬਾਰਾਂ 'ਚ ਸਿਰਫ ਇੱਕ ਹੀ ਨਾਮ ਸੀ, I S Vishal Verma. ਇੱਕ ਮਤਰੇਏ ਪੁੱਤ ਦੀ ਚੁੱਪ, ਉਸਨੇ ਬਦਲੇ 'ਚ ਬਦਲਾ ਨਹੀਂ, ਇੱਜ਼ਤ ਆ ਗਈ। ਟੀਵੀ ਚੈਨਲਾਂ ਤੇ ਮੀਡੀਆ ਤੇ ਹਰ ਜਗ੍ਹਾ ਵਿਸ਼ਾਲ ਦੀ ਕਹਾਣੀ ਵਾਇਰਲ ਹੋ ਗਈ ਸੀ। ਬੱਚੇ ਬੱਚੇ ਦੀ ਜ਼ੁਬਾਨ ਤੇ ਇੱਕ ਹੀ ਗੱਲ ਸੀ, ਇਹ ਉਹੀ ਮੁੰਡਾ ਹੈ ਜਿਹੜਾ ਨੰਗੇ ਪੈਰ ਸਕੂਲ ਜਾਂਦਾ ਸੀ। ਵਿਸ਼ਾਲ ਨੇ ਆਪਣੇ ਹੀ ਭਾਸ਼ਣ ਤੇ ਲੱਖਾਂ ਕਰੋੜਾਂ ਲੋਕਾਂ ਦੇ ਦਿਲ ਜਿੱਤ ਲਏ, ਪਰ ਉਸ ਦੇ ਦਿਲ ਵਿੱਚ ਹੁਣ ਵੀ ਇੱਕ ਅਧੂਰਾਪਨ। ਉਹ ਘਰ। ਕੁਝ ਦਿਨਾਂ ਬਾਅਦ ਜਦੋਂ ਉਹ ਵਾਪਸ ਪਿੰਡ ਗਿਆ ਤਾਂ ਉਹ ਕਿਸੇ ਕਾਰ ਤੇ ਨਹੀਂ, ਬਲਕਿ ਸਾਈਕਲ ਤੇ ਬੈਠ ਕੇ ਉਸੇ ਪੁਰਾਣੇ ਰਸਤਿਆਂ ਨੂੰ ਗਿਆ। ਉਹ ਟੁੱਟੀ ਹੋਈ ਸੜਕ, ਉਹ ਚਾਹ ਦੀ ਦੁਕਾਨ, ਉਹ ਦਰਖਤ ਜਿਸ ਦੇ ਨੀਚੇ ਉਹ ਪੜ੍ਹਾਈ ਕਰਦਾ ਸੀ। ਪਿੰਡ ਦੇ ਵਿੱਚ ਜਿਵੇਂ ਹਲਚਲ ਹੋਈ, ਲੋਕ ਦਰਵਾਜ਼ਿਆਂ ਤੋਂ ਦੇਖਦੇ ਤੇ ਬੱਚੇ ਪਿੱਛੇ ਭੱਜਦੇ। "ਮੰਮੀ, ਉਹ ਵਿਸ਼ਾਲ ਵੀਰਾ ਹੈ, I S I Verma." ਉਹ ਉਸੇ ਘਰ ਦੇ ਸਾਹਮਣੇ ਰੁਕਿਆ ਜਿੱਥੇ ਉਸ ਦੇ ਲਈ ਇੱਕ ਗਿਲਾਸ ਪਾਣੀ ਵੀ ਜ਼ਹਿਰ ਦੇ ਬਰਾਬਰ ਸੀ। ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਰੇਖਾ ਖੜ੍ਹੀ ਸੀ। ਹੁਣ ਉਸ ਦੀ ਜ਼ੁਬਾਨ ਤੇ ਉਹ ਤਾਨੇ ਨਹੀਂ ਸੀ, ਸਿਰਫ ਸ਼ਰਮ, ਚੁੱਪ ਤੇ ਹੰਝੂ ਸੀ। "ਅੰਦਰ ਆਓ ਪੁੱਤ," ਉਸਨੇ ਕਿਹਾ। ਜਿਵੇਂ ਹੀ ਉਹ ਸ਼ਬਦ ਪਹਿਲੀ ਵਾਰ ਉਸ ਦੇ ਮੂੰਹ ਚੋਂ ਨਿਕਲੇ ਹੋਣ, ਵਿਸ਼ਾਲ ਨੇ ਸਿਰ ਝੁਕਾਇਆ ਤੇ ਕਿਹਾ, "ਹੁਣ ਮੈਂ ਪੁੱਤ ਹਾਂ, ਉਦੋਂ ਤਾਂ ਰਿਸ਼ਤੇਦਾਰ ਵੀ ਨਹੀਂ ਸੀ।" ਰੇਖਾ ਦੀਆਂ ਅੱਖਾਂ 'ਚ ਹੰਝੂ ਪਾਣੀ ਦੀ ਤਰ੍ਹਾਂ ਡਿੱਗਣ ਲੱਗੇ। "ਸਾਡੇ ਤੋਂ ਬਹੁਤ ਵੱਡੀ ਗਲਤੀ ਹੋਈ। ਤੂੰ ਜੋ ਸਾਨੂੰ ਮਾਫ਼ ਕਰਕੇ ਉੱਚਾ ਹੋ ਗਿਆ, ਉਹ ਸਾਡੀ ਅਸਲੀ ਸਜ਼ਾ ਹੈ।" ਫਿਰ ਰਾਕੇਸ਼ ਸਾਹਮਣੇ ਆਇਆ, ਉਹੀ ਪਿਤਾ ਜਿਸ ਨੇ ਵੀ ਕਦੇ ਉਸ ਨੂੰ ਨਾਂ ਲੈ ਕੇ ਨਹੀਂ ਬੁਲਾਇਆ ਸੀ। "ਪੁੱਤ, ਤੇਰੇ ਜਿਹੇ ਬੱਚੇ ਦੇ ਲਈ ਮੈਨੂੰ ਪਿਤਾ ਕਹਾਉਣ ਦਾ ਹੱਕ ਨਹੀਂ, ਪਰ ਇੱਕ ਵਾਰ ਫਿਰ ਮੈਨੂੰ ਆਪਣੇ ਹੱਥਾਂ ਦੇ ਨਾਲ ਚਾਹ ਪਿਲਾਵੇਂਗਾ, ਜਿਹੜੀ ਤੂੰ ਚੁੱਪਚਾਪ ਬਚਪਨ ਦੇ ਵਿੱਚ ਮੇਰੇ ਲਈ ਬਣਾਉਂਦਾ ਸੀ?" ਵਿਸ਼ਾਲ ਦੀਆਂ ਅੱਖਾਂ ਨਮ ਸੀ, ਪਰ ਚਿਹਰੇ ਤੇ ਮੁਸਕਾਨ। "ਅੱਜ ਵੀ ਬਣਾਵਾਂਗਾ ਪਿਤਾ ਜੀ, ਪਰ ਹੁਣ ਮੈਂ ਇਕੱਲਾ ਨਹੀਂ ਪੀਵਾਂਗਾ, ਸਾਰੇ ਇਕੱਠੇ ਬੈਠਣਗੇ।" ਕੁਝ ਦਿਨਾਂ ਬਾਅਦ ਵਿਸ਼ਾਲ ਨੇ ਪਿੰਡ ਦੇ ਸਕੂਲ ਨੂੰ ਗੋਦ ਲਿਆ ਤੇ ਉੱਥੇ ਵੱਡਾ ਬਦਲਾਅ ਸ਼ੁਰੂ ਕੀਤਾ। ਉਹਨਾਂ ਨੇ ਕਿਹਾ ਕਿ ਇਸ ਪਿੰਡ ਦੇ ਵਿੱਚ, ਇਸ ਸਕੂਲ ਦੇ ਵਿੱਚ ਹੁਣ ਕੋਈ ਵੀ ਬੱਚਾ ਬਿਨਾਂ ਸਾਈਕਲ ਤੋਂ ਨਹੀਂ ਪੜ੍ਹੇਗਾ ਤੇ ਹੁਣ ਕੋਈ ਵੀ ਬੱਚਾ ਇਸ ਲਈ ਛੋਟਾ ਨਹੀਂ ਸਮਝਿਆ ਜਾਵੇਗਾ ਕਿਉਂਕਿ ਉਹ ਮਤਰੇਆ ਹੈ, ਗਰੀਬ ਹੈ ਜਾਂ ਫਿਰ ਇਕੱਲਾ ਹੈ। ਸਕੂਲ ਦੇ ਗੇਟ ਤੇ ਹੁਣ ਇੱਕ ਬੋਰਡ ਲੱਗਿਆ ਸੀ, ਇੱਥੇ ਬੱਚਿਆਂ ਨੂੰ ਉਹਨਾਂ ਦੇ ਖੂਨ ਤੋਂ ਨਹੀਂ, ਉਹਨਾਂ ਦੇ ਜਨੂੰਨ ਤੋਂ ਪਹਿਚਾਣਿਆ ਜਾਂਦਾ ਹੈ। ਸੋ ਦੋਸਤੋ, ਕਿਵੇਂ ਦੀ ਲੱਗੀ ਤੁਹਾਨੂੰ ਅੱਜ ਦੀ ਇਹ ਕਹਾਣੀ? ਉਮੀਦ ਕਰਦਾ ਹਾਂ ਕਿ ਕਹਾਣੀ ਵਧੀਆ ਲੱਗੀ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹੋਰਾਂ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਲੋਕ ਸਮਝ ਸਕਣ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।